ਹਮ, ਤਿਆਰ ਹੋ ਗਿਆ ਮੇਰਾ ਪੁੱਤ?
ਹਾਂ ਮੰਮੀ।
ਬਹਿ ਜਾ ਦੋ ਮਿੰਟ। ਮੈਨੂੰ ਐ ਦੱਸ, ਰੋਟੀ ਖਾ ਲਈ?
ਨਾ, ਮੈਨੂੰ ਭੁੱਖ ਨਹੀਂ ਸੀ।
ਲੈ ਦੱਸ, ਉਹ ਤੇ ਤੇਰੇ ਵਾਸਤੇ ਆਲੂਆਂ ਦੇ ਪਰੌਂਠੇ ਬਣਾ ਕੇ ਰੱਖੇ ਹੈਗੇ, ਜਿਹੜੇ ਤੇਰੇ ਇੰਨੇ ਪਸੰਦ ਨੇ।
ਚਲ ਕੋਈ ਨਹੀਂ, ਮੈਂ ਆ ਕੇ ਖਾ ਲੂੰਗੀ, ਗਰਮ ਕਰਕੇ ਉਹੀ ਖਾ ਲੂੰਗੀ।
ਪੁੱਤ, ਅੰਦਰ ਗਰਮੀ ਪੈ ਜਾਂਦੀ ਹੁੰਦੀ ਐ, ਸਵੇਰੇ ਐ ਖਾਲੀ ਪੇਟ ਥੋੜੀ ਜਾਈਦਾ ਹੁੰਦਾ, ਕੁਛ ਖਾ ਪੀ ਕੇ ਜਾਈਦਾ।
ਉਹ ਨਹੀਂ ਮੰਮੀ, ਐ ਗਰਮੀ ਨਹੀਂ ਪੈਂਦੀ, ਸਵੇਰੇ ਸਵੇਰੇ ਭੁੱਖ ਨਹੀਂ ਲੱਗਦੀ, ਫਿਰ ਕਿੱਥੋਂ ਖਾਵਾਂ ਮੈਂ?
ਚੱਲ ਚੰਗਾ ਭਾਈ, ਤੇਰੀ ਮਰਜ਼ੀ ਆ, ਆਪਦੀ ਗੱਲ ਤੋਂ ਤਾਂ ਤੂੰ ਮੋੜੀ ਨਹੀਂ ਮੁੜਦੀ ਹੁੰਦੀ। ਮੇਰੀ ਗੱਲ ਸੁਣ, ਫਿਰ ਉੱਥੋਂ ਲੈ ਕੇ ਨਾ ਜੂਸ ਪੀ ਲਈ, ਚੰਗਾ?
ਹਾਏ ਮੰਮੀ, ਪੀ ਲੂੰਗੀ, ਜਦੋਂ ਟਾਈਮ ਲੱਗਿਆ ਮੈਂ ਉਦੋਂ ਪੀ ਲੂੰਗੀ।
ਮੈਨੂੰ ਪਤਾ ਤੂੰ ਇਹੀ ਜਿਹੀ ਘੋਲਣੀ ਐ, ਸਾਰਾ ਦਿਨ ਉੱਥੇ ਐਂ ਫਿਰਦੀ ਰਹੇਗੀ।
ਦੋ ਵਜੇ ਤਾਂ ਮੈਂ ਆ ਜਾਨੀ ਆ, ਸਾਰਾ ਦਿਨ ਕਿੱਥੇ ਲੱਗਦਾ?
ਫਿਰ ਹੁਣ ਦੋ ਵਜੇ ਕਿਤੇ ਕਿਹੜਾ ਥੋੜਾ ਦਿਨ ਹੁੰਦਾ ਹੈਗਾ ਇੰਨੇ ਸਾਰਾ। ਕੱਲ ਵੀ ਦੇਖ ਲੈ ਤੂੰ ਆਥਣੇ ਇੱਕ ਅੱਧੀ ਰੋਟੀ ਮਸਾਂ ਖਾਧੀ ਸੀਗੀ। ਐ ਨਾ ਕਰਿਆ ਕਰ ਪੁੱਤ ਬਣ ਕੇ।
ਚਲ ਕੋਈ ਚਲ ਹੁਣ ਮੈਂ ਜਾਵਾਂ।
ਪੁੱਤ, ਜਦ ਤੂੰ ਘਰੋਂ ਵਗ ਜਾਂਦੀ ਹੈ ਨਾ, ਸੱਚ ਪੁੱਛੇ ਮੇਰਾ ਘਰੇ ਜਮੇ ਜੀ ਨਹੀਂ ਲੱਗਦਾ। ਜਦੋਂ ਘਰੇ ਆ ਜਾਂਦੀ ਆ, ਉਦੋਂ ਰੌਣਕ ਲੱਗਦੀ ਹੈ ਭਾਈ ਘਰ 'ਚ।
ਸੱਚੀ ਨਹੀਂ ਜੀ ਲੱਗਦਾ ਮੰਮੀ?
ਨਾ।
ਮੇਰਾ ਤਾਂ ਬਹੁਤ ਜੀ ਲੱਗਦਾ ਉੱਥੇ ਜਾ ਕੇ।
ਲੈ ਦੇਖ ਲੈ, ਕਿੰਨੀ ਨਮੋਰੀ ਹੋ ਗਈ ਕੁੜੇ ਤੂੰ। ਐ ਨਹੀਂ ਕਹਿੰਦੀ ਵੀ ਮਾਂ, ਜਦੋਂ ਤੇਰਾ ਜੀ ਨਹੀਂ ਲੱਗਦਾ ਭਾਈ, ਮੇਰਾ ਵੀ ਨਹੀਂ ਜੀ ਲੱਗਦਾ।
ਲੈ ਹੁਣ ਜੇ ਮੰਮੀ ਆਪਾਂ ਕੁਝ ਸਿੱਖਣ ਜਾਵਾਂਗੇ, ਪੜਨ ਜਾਵਾਂਗੇ, ਉੱਥੇ ਨਵੀਆਂ ਨਵੀਆਂ ਸਹੇਲੀਆਂ ਬਣਨਗੀਆਂ, ਹੁਣ ਜੀ ਆਪਣਾ ਲੱਗੂਗਾ ਨਹੀਂ? ਜੋ ਤੇਰੇ ਕੋਲੇ ਕੋਈ ਗੁਆਂਢ ਚੋਂ ਆਉਂਦਾ, ਤੈਨੂੰ ਐਨਾ ਖੁਸ਼ੀ ਹੁੰਦੀ ਹੈ ਨਾ ਵੀ ਹਾਂ ਮੇਰੇ ਨਾਲ ਕੋਈ ਆਈ ਹੈ, ਮੇਰੀ ਸਹੇਲੀ ਭੈਣ ਆਈ ਹੈ, ਮੈਂ ਦੋ ਮਿੰਟ ਗੱਲਾਂ ਮਾਰਾਂ।
ਪਰ ਮੇਰੀ ਸੁਰਤੀ ਤਾਂ ਤੇਰੇ 'ਚ ਹੀ ਰਹਿੰਦੀ ਹੈਗੀ, ਚਾਹੇ ਮੈਂ ਉਹਨਾਂ ਨਾਲ ਗੱਲਾਂ ਮਾਰੀ ਨੇ। ਚੱਲ ਮੈਂ ਤਾਂ ਹੱਸਦੀ ਆ, ਸਹੁੰ ਲੱਗੇ ਮੇਰੀ ਧੀ ਖੁਸ਼ ਹੈ, ਹੋਰ ਮੈਨੂੰ ਕੀ ਚਾਹੀਦਾ। ਮਸਾਂ ਤਾਂ ਪੁੱਤ ਤੇਰੇ ਚਿਹਰੇ ਤੇ ਹਾਸੇ ਆਏ ਨੇ। ਬਸ ਪਰਮਾਤਮਾ ਨਾ ਹੁਣ ਤੇਰੇ ਹਾਸੇ ਐਂ ਬਰਕਰਾਰ ਰੱਖੇ।
ਮੰਮੀ ਤੂੰ ਮੇਰੀ ਟੈਨਸ਼ਨ ਨਾ ਲਿਆ ਕਰ ਬਾਹਲੀ ਹੁਣ।
ਲੈ ਕੁੜੇ, ਮਾਵਾਂ ਨੂੰ ਤਾਂ ਹੁੰਦੀ ਹੈ ਟੈਨਸ਼ਨ ਆਪਦੇ ਧੀਆਂ ਪੁੱਤਾਂ ਦੀ।
ਹੁਣ ਕਿਹੜੀ ਗੱਲ ਦੀ ਟੈਨਸ਼ਨ ਹੈ ਤੈਨੂੰ? ਤੂੰ ਮੈਨੂੰ ਕਿਹਾ ਵੀ ਹਾਂ ਆਪਦੀ ਪੜ੍ਹਾਈ ਕਰ ਲੈ ਸ਼ੁਰੂ, ਮੈਂ ਪੜ੍ਹਾਈ ਵੀ ਸ਼ੁਰੂ ਕਰ ਲਈ ਤੇਰੇ ਕਹਿਣ ਤੇ। ਤੁਸੀਂ ਕਹਿੰਦੇ ਵਿਆਹ ਕਰਾਂਗੇ, ਮੈਂ ਉਹਨੂੰ ਵੀ ਨੀ ਨਾ ਕੀਤੀ ਕਿਸੇ ਗੱਲ ਨੂੰ। ਹੋਰ ਮੈਂ ਕਰਾਂ ਤਾਂ ਕੀ ਕਰਾਂ ਤੁਹਾਨੂੰ ਖੁਸ਼ ਰੱਖਣ ਵਾਸਤੇ, ਇਹ ਦੱਸੋ।
ਪੁੱਤ ਮੇਰੀ ਗੱਲ ਸੁਣ, ਹੁਣ ਬਸ ਮੈਨੂੰ ਆਏਗਾ ਵੀ ਮੇਰੀ ਧੀ ਵਧੀਆ ਪੜ੍ਹ ਲੇ, ਸਾਰੇ ਇਹਦੇ ਚਾਅ ਲੜ ਪੂਰੇ ਹੋ ਜਾਣ, ਜਾਂ ਗਾਹਾਂ ਵਾਲਾ ਕੋਈ ਘਰ ਭਾਲਾਂਗੇ, ਬਸ ਉਹ ਵੀ ਤੈਨੂੰ ਮੇਰੇ ਵਾਂਗੂ ਹੀ ਰੱਖਣ। ਬਸ ਮੇਰੇ ਮਨ ਦੀ ਤਾਂ ਹੁਣ ਇੱਕੋ ਹੀ ਤਮੰਨਾ ਹੈਗੀ।
ਚੱਲ ਕੋਈ ਨੀ ਮਾਂ, ਜੇ ਜੇ ਤੂੰ ਭਾਲਦੀ ਆ ਨਾ ਮਿਲ ਜੂਗਾ ਰੱਬ ਦੀ ਕਿਰਪਾ ਨਾਲ।
ਚੱਲ ਮੈਨੂੰ ਐਂ ਦੱਸ, ਤੇ ਤੇਰੀ ਪੜ੍ਹਾਈ ਵਧੀਆ ਚੱਲੀ ਜਾਂਦੀ ਹੈ?
ਪੜ੍ਹਾਈ ਵਧੀਆ ਚੱਲੀ ਜਾਂਦੀ ਹੈ ਮੰਮੀ, ਪਰ ਮੇਰਾ ਜੀ ਜੀ ਕਿੱਥੇ ਕਰਦਾ ਪੜਨ ਨੂੰ ਇੰਨੇ ਟਾਈਮ ਬਾਅਦ ਹੁਣ।
ਹਾਂ, ਜੀ ਲਾ ਕੇ ਪੜ੍ਹਿਆ ਕਰ। ਲੈ ਦੇਖ ਲਾ, ਕਿਉਂ ਪੜ੍ਹਨ ਦੀ ਕਿਹੜਾ ਪੁੱਤ ਕੋਈ ਉਮਰ ਹੁੰਦੀ ਹੈ? ਨਹੀਂ, ਬੰਦਾ ਜਨਮ ਤੋਂ ਲੈ ਕੇ ਨਾ ਮਰਨ ਤੱਕ ਤਾਂ ਪੜ੍ਹਦਾ ਹੀ ਰਹਿੰਦਾ ਹੈਗਾ, ਕੁਛ ਨਾ ਕੁਛ ਸਿੱਖਣ ਨੂੰ ਹੀ ਮਿਲਦਾ ਤੈਨੂੰ।
ਹਾਂ, ਪਰ ਮੈਨੂੰ ਐ ਸੀ ਜੇ ਮੈਂ ਸਿਲਾਈ ਸੈਂਟਰ 'ਚ ਲੱਗ ਜਾਂਦੀ, ਬਾਹਲੀ ਵਧੀਆ ਗੱਲ ਸੀ।
ਚੱਲ ਕੋਈ ਨਹੀਂ, ਐਵੇਂ ਹੁਣ ਉੱਥੇ ਕੀ ਸਾਰਾ ਦਿਨ ਤਾਂ ਇੱਥੇ ਮ- ਮੱਥਾ ਮਾਰੀ ਜਾਣਾ ਹੈਗਾ। ਫਿਰ ਕਹਿ ਦਿੰਨੀ ਆ ਮੇਰੀ ਨੀਵੀਂ ਪੈ ਕੇ ਮਾਂ ਹੁਣ ਮੇਰੀ ਗਰਦਨ ਦੁਖਣ ਲੱਗ ਗਈ, ਹੁਣ ਮੈਨੂੰ ਆਏ ਹੋ ਗਿਆ। ਕੋਈ ਨਹੀਂ, ਤੂੰ ਆਦਾ ਖੁਸ਼ ਰਿਹਾ ਕਰ, ਬਸ ਪੜਿਆ ਕਰ।
ਹੁਣ ਮੈਂ ਜਾਵਾਂ?
ਬਾਏ ਜਾ ਭਾਈ, ਬਸ ਕੁਛ ਖਾ ਪੀ ਲਈ ਚੰਗਾ।
ਖਾ ਲੂੰਗੀ।
ਹਾਂ।
ਨਾਲੇ ਤੂੰ ਵੀ ਟਾਈਮ ਨਾਲ ਪੈ ਜਾਇਆ ਕਰ ਹੁਣ।
ਮੈਂ ਹੋਰ ਕੀ ਕਰਨਾ ਹੈ? ਮੈਂ ਤਾਂ ਕੰਧਾਂ ਕੌਲਾਂ ਨਾਲ ਵੱਜਦੀ ਫਿਰਦੀ, ਮੈਂ ਤਾਂ ਸਾਰਾ ਦਿਨ ਵਿਹਲੀ ਹੁੰਦੀ ਆ।
ਹੁਣ ਤੂੰ ਇੱਥੇ ਬੈਠੀ ਕੀ ਕਰਦੀ ਸੀ? ਤੂੰ ਅੰਦਰ ਪਈ ਜਾਂਦੀ ਸੀ, ਕੰਮ ਨਹੀਂ ਕੋਈ?
ਤੇ ਮੇਰਾ ਜੀ ਨਹੀਂ ਲੱਗਦਾ ਅੰਦਰ, ਹੁਣ ਇੱਥੇ ਕੋਈ ਨਾ ਕੋਈ ਮੇਰੀ ਭਾਈ ਸਹੇਲੀ ਆਜੂ।
ਚੱਲ ਚੰਗਾ, ਤੂੰ ਆਪਦੀ ਸਹੇਲੀ ਨੂੰ ਬੁਲਾ ਲੈ ਕਿਸੇ।
ਹਾਂ, ਹੋਰ ਜੇ ਤੂੰ ਆਪਦੀਆਂ ਸਹੇਲੀਆਂ 'ਚ ਬੈਠੇਂਗੀ, ਹੁਣ ਮੈਂ ਵੀ ਆਪਦੀ ਸਹੇਲੀ ਸਾਥ ਨਾਲ ਗੱਲਾਂ ਮਾਰ ਹੀ ਲਊਂ। ਚੱਲ ਸ਼ੁਕਰ ਹੈ ਰੱਬਾ, ਬਸ ਮੇਰੀ ਧੀ ਦੇ ਚਿਹਰੇ ਤੇ ਆਈ ਹਾਸੇ ਰੱਖੀ। ਬਥੇਰੇ ਜਵਾਕੜੀ ਨੇ ਦੁੱਖ ਦੇਖ ਲਏ।
ਆ ਲਓ ਚਾਹ ਪੀ ਲਓ ਤੁਸੀਂ। ਕੀ ਗੱਲ ਹੈ, ਕਿਵੇਂ ਚੁੱਪ ਚੁੱਪ ਜੇ ਕਰੇ ਬੈਠੇ ਹੋ ਜੀ? ਕੋਈ ਗੱਲ ਨਹੀਂ ਦੱਸ ਰਹੇ ਤੁਹਾਨੂੰ?
ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਗੱਲ ਤਾਂ ਕੋਈ ਹੈਗੀ ਆ, ਤੁਸੀਂ ਜਿੱਦਾਂ ਦੇ ਕੁੜੀ ਕੋਲੋਂ ਆਏ ਹੋ ਤੁਸੀਂ ਜਮੇ ਚੁੱਪ ਚੁੱਪ ਬੈਠੇ ਹੋਗੇ।
ਨਹੀਂ ਨਹੀਂ, ਬਸ ਮੇਰਾ ਵੈਸੇ ਮਨ ਜਿਹਾ ਨਹੀਂ ਹੈ।
ਮਨ ਕਿਹੜੀ ਗੱਲ ਤੋਂ ਨਹੀਂ ਹੈਗਾ, ਕੋਈ ਤਾਂ ਗੱਲ ਹੋਣੀ। ਕਿੰਨੇ ਦਿਨ ਹੋ ਗਏ ਮੈਨੂੰ ਨੋਟ ਕਰਦੀ ਨੂੰ, ਜਦੋਂ ਵੀ ਕੋਈ ਗੱਲ ਕਰਦੀ ਆ ਮੈਂ ਵੱਡੂ ਖਾਓ ਵੱਡੂ ਖਾਓ ਤਾਂ ਤੁਸੀਂ ਮੈਨੂੰ ਕਰ ਰਹੇ ਹੋਗੇ, ਤੇ ਜੋ ਕੋਈ ਕੰਮ ਨੂੰ ਕਹਿੰਦੇ ਆ ਤਾਂ ਤੁਸੀਂ ਕਹਿੰਦੇ ਹੋ ਮੇਰਾ ਮਨ ਨਹੀਂ ਕਰਦਾ। ਨਾ ਤੁਸੀਂ ਚੱਜ ਨਾਲ ਖਾਂਦੇ ਹੋ, ਨਾ ਪੀਂਦੇ ਹੋ, ਨਾ ਰੋਟੀ ਨਾ ਟੁੱਕ, ਕੀ ਗੱਲਬਾਤ ਹੈ?
ਬੰਦੇ ਨੂੰ ਘਰ ਦੇ ਵਿੱਚ ਸੌ ਤਰ੍ਹਾਂ ਦੀਆਂ ਪ੍ਰੋਬਲਮਾਂ ਆ ਜਾਂਦੀਆਂ ਨੇ, ਸਾਰੀਆਂ ਤਾਂ ਆਪਦੇ ਘਰੇ ਨਹੀਂ ਦੱਸਦਾ ਹੁੰਦਾ ਨਾ। ਉਸੇ ਤਰ੍ਹਾਂ ਦੀ ਮੈਨੂੰ ਆ। ਕਈ ਵਾਰੀ ਕੋਈ ਇਦਾਂ ਦੀ ਗੱਲਬਾਤ ਹੁੰਦੀ ਜਿਹੜੀ ਮੈਂ ਨਹੀਂ ਕਰ ਸਕਦਾ ਤੇਰੇ ਨਾਲ।
ਆਖਰਕਾਰ ਮੇਰਾ ਹੱਕ ਹੈਗਾ ਨਾ ਪੁੱਛਣ ਦਾ, ਪੁੱਛ ਤਾਂ ਮੈਂ ਸਕਦੀ ਹਾਂ ਤੁਹਾਨੂੰ।
ਤੂੰ ਪੁੱਛ ਲਿਆ, ਮੈਂ ਤੈਨੂੰ ਦੱਸਤਾ ਜਿੰਨਾ ਕੁ ਮੈਂ ਦੱਸ ਸਕਦਾ ਸੀ। ਇਸ ਤੋਂ ਬਾਅਦ ਮੇਰੀ ਕੀ ਜ਼ਿੰਦਗੀ 'ਚ ਹੋ ਰਿਹਾ, ਕੀ ਵਾਪਰ ਰਿਹਾ, ਉਹ ਮੈਂ ਤੈਨੂੰ ਹਜੇ ਦੱਸ ਨਹੀਂ ਸਕਦਾ। ਸਹੀ ਸਮਾਂ ਆਉਣ ਤੇ ਸਾਰੀ ਗੱਲ ਦੱਸ ਦੂੰਗਾ।
ਚਲੋ ਇਹ ਤੁਹਾਡੀ ਮਰਜ਼ੀ ਆ। ਦੇਖੋ ਮੈਂ ਤਾਂ ਨਾ ਇੱਕ ਤਾਂ ਤੁਸੀਂ ਐਂ ਕਰਦੇ ਹੋਗੇ ਭੱਜਣ ਦੀ ਕਰਦੇ ਹੋ, ਕੋਈ ਗੱਲ ਮੇਰੀ ਸੁਣਦੇ ਤਾਂ ਕੋਈ ਨਹੀਂ ਤੁਸੀਂ।
ਦੱਸ, ਬੈਠਾ ਲੈ, ਦੱਸ ਕੀ ਗੱਲ ਕਰਨੀ।
ਮੈਂ ਤਾਂ ਇਹ ਸੋਚ ਰਹੀ ਸੀਗੀ ਵੀ ਕੋਈ ਗੱਲਬਾਤ ਤਾਂ ਹੋਈ ਹੋਣੀ ਕੁੜੀ ਦੇ ਸਹੁਰੇ ਜਿਹੜੇ ਤੁਸੀਂ ਮੈਨੂੰ ਨਹੀਂ ਦੱਸ ਰਹੇ।
ਕੁੜੀ ਦੇ ਸਹੁਰੇ ਆਪਣੀ ਕੀ ਗੱਲਬਾਤ ਹੋਣੀ ਹੈ? ਕੋਈ ਨਹੀਂ, ਠੀਕ ਠਾਕ ਆ ਮਨਿੰਦਰ, ਵਧੀਆ ਠੀਕ ਠਾਕ ਆ, ਪਰਿਵਾਰ ਵਧੀਆ ਠੀਕ ਠਾਕ ਆ ਉਹਨਾਂ ਦਾ। ਹੋਰ ਦੱਸ ਕੀ ਹੋਣਾ? ਕੋਈ ਏਦਾਂ ਦੀ ਗੱਲ ਨਹੀਂ, ਤੂੰ ਐਵੇਂ ਕਿਸੇ ਗੱਲ ਦੇ ਨਾ ਦਿਲ ਤੇ ਨਾ ਲਾ, ਠੀਕ ਹੈ ਨਾ? ਬਾਕੀ ਮਨਿੰਦਰ ਨੂੰ ਕਰ ਲਿਆ ਸੀ ਫੋਨ ਫਾਨ?
ਨਾ ਜੀ ਨਾ, ਉਹਦਾ ਫੋਨ ਆਇਆ ਨਾ ਮੈਂ ਕਰਿਆ ਹਲੇ ਤੱਕ।
ਤੇ ਕਰ ਲੈਣਾ ਸੀ ਅੱਜ ਫੋਨ, ਫਿਰ ਕੀ ਹੁੰਦਾ।
ਕੋਈ ਗੱਲ ਨਹੀਂ, ਮੈਂ ਕਰ ਲੂੰਗੀ ਫਿਰ ਉਹਨੂੰ ਫੋਨ।
ਹਾਂ ਹਾਂ, ਕੱਲ ਕਰ ਲਈ, ਠੀਕ ਹੈ।
ਕੋਈ ਗੱਲ ਨਹੀਂ।
ਚਲ ਮੈਂ ਮਾੜਾ ਜਿਹਾ ਸ਼ਹਿਰ ਜਾਣਾ ਸੀ, ਜਾ ਆਵਾਂ, ਫਿਰ ਮੈਂ ਗਾ ਕੇ ਗੱਲ ਕਰਦਾ।
ਕੀ ਪਤਾ ਇਹੋ ਜਿਹੀ ਕਿਹੜੀ ਗੱਲ ਹੋਈ ਆ ਜਿਹੜੀ ਮੈਨੂੰ ਇਹ ਨਹੀਂ ਦੱਸ ਰਹੇ। ਚੱਲ ਜੇ ਕੁੜੀ ਦਾ ਫੋਨ ਆ ਜਾਏ ਜਾਂ ਤਾਂ ਕੁੜੀ ਨੂੰ ਮੈਂ ਪੁੱਛਾਂ ਫੋਨ ਲਾ ਕੇ, ਜਾਂ ਫਿਰ ਕੁੜੀ ਦੱਸ ਦੂਗੀ ਆਪਣੇ ਆਪ ਫਿਰ, ਹੋਰ ਕੋਈ ਗੱਲ ਨਹੀਂ ਹੈਗੀ ਫਿਰ।
ਸੁੱਖ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ। ਕਿਵੇਂ, ਠੀਕ ਹੋ?
ਵਧੀਆ, ਮੈਂ ਤਾਂ ਠੀਕ ਹੈ, ਤੂੰ ਦੱਸ ਕਿਵੇਂ ਆ?
ਮੈਂ ਤਾਂ ਠੀਕ ਆ ਭਾਬੀ।
ਹੂੰ।
ਤੇ ਜਦੋਂ ਪਿਛਲੀ ਵਾਰ ਗਏ ਸੀ ਮੰਮੀ ਲੈਣ ਤੁਹਾਨੂੰ, ਉਦੋਂ ਕਿਉਂ ਨਹੀਂ ਆਏ ਤੁਸੀਂ?
ਓਹੋ, ਮੈਂ ਦੱਸਿਆ ਤਾਂ ਸੀਗਾ ਭੂਆ ਨੂੰ, ਤੇਰੇ ਵੀਰੇ ਨੇ ਜਾਣਾ ਸੀਗਾ ਬਾਹਰ ਤੇ ਡਾਕੂਮੈਂਟ ਜੇ ਇਕੱਠੇ ਕਰਨੇ ਸੀਗੇ, ਕਦੇ ਕੁਛ ਗਵਾਚ ਜਾਂਦਾ ਸੀ, ਕਦੇ ਕੁਛ ਗਵਾਚ ਜਾਂਦਾ ਸੀਗਾ।
ਅੱਛਾ।
ਆਹੋ ਭਾਈ, ਕੋਈ ਨਾ ਕੋਈ ਬਹਾਨਾ ਤਾਂ ਹੁੰਦਾ ਹੀ ਹੈ। ਮਸਾਂ ਦਿਲ ਕਰਿਆ ਤੇਰਾ ਵੀ ਭੂਆ ਕੋਲੇ ਆਉਣ ਨੂੰ।
ਭੂਆ ਜੀ ਬਹਾਨਾ ਨਹੀਂ, ਪਰ ਜੇ ਮੈਂ ਇੱਥੇ ਆ ਜਾਂਦੀ ਮੁੜ ਕੇ ਕਾਲੇ ਨੂੰ ਕੁਛ ਨਹੀਂ ਮਿਲਣਾ ਸੀਗਾ, ਐਵੇਂ ਅੱਧ ਵਿਚਾਲੇ ਰਹਿ ਜਾਂਦਾ ਫਿਰ ਸਾਰਾ ਉਹਨਾਂ ਦਾ ਕੰਮ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਭਾਈ, ਬਥੇਰਾ ਹੀ ਉਹਦੇ ਨਾਲ ਮੱਥਾ ਮਾਰ ਕੇ ਹਟੀ ਆਂ ਵੀ ਤੂੰ ਟਿਕ ਜਾ ਕਾਲੇ, ਘਰੇ ਹੀ ਰਹਿ ਜਾ।
ਹੂੰ।
ਮੇਰੇ ਤਾਂ ਜੀ ਅੱਕ ਗਿਆ। ਮੈਂ ਇਹਨੂੰ ਆਖਿਆ ਚੱਲ ਮਾਂ ਫਿਰ ਚੱਲੀਏ ਆਪਾਂ ਤਾਂ। ਕਹਿੰਦਾ ਮੈਂ ਤਾਂ ਜਾਣਾ ਹੀ ਜਾਣਾ ਹੈ।
ਭਾਬੀ ਨਾਲੇ
ਮੈਂ ਆਖਿਆ ਪੁੱਤ ਤੁਸੀਂ ਦੋ ਜੀ ਹੋ, ਦੇਖ ਹੈ ਤੂੰ ਬਾਹਰ ਵਗ ਜਾਏਗਾ, ਇਹ ਰੁਲਦੀ ਫਿਰੂਗੀ ਉਰੇ।
ਹੂੰ।
ਹੂੰ।
ਉਹੀ ਤਾਂ ਗੱਲ ਆ ਨਾ ਮੰਮੀ।
ਤੇ ਕਹਿੰਦਾ ਮੈਨੂੰ ਤਾਂ ਭੂਆ ਜਾਣਾ ਹੈ, ਮੇਰਾ ਤਾਂ ਜੀ ਕਰਦਾ, ਮੈਂ ਤਾਂ ਜਾਣਾ ਹੈ। ਚੱਲ ਭਾਈ ਤੇਰੀ ਮਰਜ਼ੀ ਹੈ।
ਭੂਆ ਜੀ ਜਿਹੜਾ ਵੀ ਕੁਛ ਅਸੀਂ ਕਰੀ ਜਾਂਦੇ ਹਾਂ, ਬਸ ਇੱਕ ਜਵਾਕ ਕਰਕੇ ਹੀ ਕਰੀ ਜਾਂਦੇ ਹਾਂ।
ਉਹ ਤਾਂ ਮੈਨੂੰ ਵੀ ਪਤਾ ਹੈ, ਪਰ ਪੁੱਤ ਦੇਖ, ਸੁੱਖ ਨਾਲ ਤੁਹਾਡੇ ਕੋਲ ਖੁੱਲੀ ਜ਼ਮੀਨ ਜਾਇਦਾਦ ਹੈ, ਹੈ ਤਾਂ ਸਾਰੀ ਸੋਡੀ ਓ ਨਾ। ਤੁਸੀਂ ਕੇਸ ਕੂਸ ਕਰੋ, ਜੇ ਹੋਰ ਨਹੀਂ ਤਾਂ ਅੱਧੀ ਤਾਂ ਮਿਲੂਗੀ ਨਾ।
ਭੂਆ ਤੁਹਾਨੂੰ ਪਤਾ ਤਾਂ ਹੈਗਾ, ਕੇਸ ਪਹਿਲਾਂ ਕੀਤਾ ਤਾਂ ਸੀਗਾ, ਕੀ ਮਿਲਿਆ ਸਾਨੂੰ? ਤਾਂ ਕੁਛ ਵੀ ਨਹੀਂ ਮਿਲਿਆ ਕੇਸਾਂ ਚੋਂ।
ਭਾਬੀ ਇੱਕ ਗੱਲ ਤਾਂ ਹੈ ਹਨਾ, ਅੱਜ ਕੱਲ੍ਹ ਦੇ ਟਾਈਮ 'ਚ ਕੋਈ ਨਹੀਂ ਕਿਸੇ ਦਾ। ਨਾਲੇ ਕਹਿੰਦੇ ਆ ਨਾ ਸ਼ਰੀਕ ਤਾਂ ਸ਼ਰੀਕ ਹੁੰਦੇ ਆ। ਵੈਸੇ ਜੋ ਉਹਨਾਂ ਨੇ ਤੁਹਾਡੇ ਨਾਲ ਕੀਤੀ ਹੈ ਨਾ, ਚੰਗੀ ਤਾਂ ਨਹੀਂ ਕੀਤੀ।
ਸੁੱਖ, ਇਹ ਤਾਂ ਸਾਰਿਆਂ ਨੂੰ ਪਤਾ ਹੈ ਵੀ ਉਹਨੇ ਚੰਗੀ ਨਹੀਂ ਕੀਤੀ, ਪਰ ਜਿਹੜੀ ਉਹਨੇ ਮੇਰੇ ਜਵਾਕ ਨਾਲ ਕੀਤੀ ਹੈ ਨਾ, ਆਹ ਬਾਹਲੇ ਭੈੜੀ ਕਰਤੀ ਸਿੰਦਰਪਾਲ ਨੇ। ਬਸ ਸਿੰਦਰਪਾਲ ਨੂੰ ਆਹੀ ਹੋ ਗਿਆ ਵੀ ਜੇ ਜਵਾਕ ਹੋ ਗਿਆ ਸਾਰੀ ਜ਼ਮੀਨ ਇਹਨਾਂ ਦੀ ਆ।
ਅ ਪੁੱਤ ਰੱਬ ਦੇ ਘਰੇ ਦੇਰ ਤਾਂ ਹੈਗੀ ਐ, ਅੰਧੇਰ ਨਹੀਂ ਹੈਗਾ। ਕੋਈ ਨਾ ਤੂੰ ਦੇਖੀ ਤਾਂ ਸਹੀ, ਰੱਬ ਦੀ ਲਾਠੀ 'ਚ ਖੜਕਾ ਨਹੀਂ ਹੁੰਦਾ।
ਭੂਆ ਜੀ ਗੱਲ ਤਾਂ ਤੁਹਾਡੀ ਸਹੀ ਹੈ, ਫਿਰ ਆਪਦੀ ਕੁੜੀ ਨਾਲ ਕਿਹੜੇ ਹੋਈਆਂ ਨਹੀਂ, ਮੁੰਡੇ ਨਾਲ ਕਿਹੜਾ ਹੋਈਆਂ ਨਹੀਂ, ਕਿੰਨਾ ਕੁਝ ਹੋ ਗਿਆ ਸੀਗਾ ਇਹਨਾਂ ਦੇ ਘਰੇ।
ਤਾਂ ਹੀ ਤਾਂ ਤੈਨੂੰ ਕਹਿਨੀ ਆ ਵੀ ਇਹ ਤਾਂ ਪਰਮਾਤਮਾ ਤੇ ਛੱਡ ਦੇ। ਹੈਂ, ਜੇ ਆਪਾਂ ਬੋਲ ਕੇ ਬਰਾਬਰੀ ਕਰਦੇ ਆ ਫਿਰ ਤਾਂ ਆਪਾਂ ਉਹੀ ਗੱਲ ਬਰਾਬਰ ਦੇ ਹੱਕਦਾਰ ਹੋ ਜਾਂਦੇ ਆ ਭਾਈ ਉਸ ਚੀਜ਼ ਦੇ, ਨਹੀਂ ਤਾਂ ਉਹ ਆਪ ਹੀ ਲੈਂਦਾ ਗਿਣ ਗਿਣ ਬਦਲੇ ਫਿਰ।
ਕਰਨਾ ਤਾਂ ਉਸ ਰੱਬ ਨੇ ਹੀ ਆ ਮੰਮੀ, ਲੋਕ ਚਾਹੇ ਜਿੰਨਾ ਮਰਜ਼ੀ ਕਰ ਲੈਣ।
ਹਾਂ। ਹਾਂ।
ਬਾਕੀ ਨਾ ਹੁਣ ਤਾਂ ਮੈਂ ਤੇ ਕਾਲੇ ਨੇ ਇੱਕ ਗੱਲ ਹੀ ਕੀਤੀ ਹੋਈ ਹੈ ਵੀ ਹੁਣ ਅਸੀਂ ਕੋਈ ਕੇਸ ਨਹੀਂ ਕਰਦੇ, ਕੁਛ ਨਹੀਂ ਕਰਦੇ। ਕੇਸਾਂ ਵਿੱਚ ਨਾ ਪਹਿਲਾਂ ਅਸੀਂ ਆਪਦਾ ਜਵਾਕ ਖੋ ਕਰਤਾ ਸੀ ਦੂਰ ਆਪਦੇ ਤੋਂ, ਪਰ ਹੁਣ ਰੱਬ ਨੇ ਸਾਡੀ ਮਸਾਂ ਸੁਣੀ ਆ, ਹੁਣ ਨਹੀਂ ਅਸੀਂ ਆਪਦਾ ਜਵਾਕ ਦੂਰ ਕਰਨਾ ਆਪਦੇ ਤੋਂ।
ਹਾਂ ਪੁੱਤ, ਇਹ ਵੀ ਤੇਰੀ ਗੱਲ ਸਿਆਣੀ ਹੈਗੀ। ਜਿਹੜੀਆਂ ਚੀਜ਼ਾਂ ਨੂੰ ਲੋਕ ਤਰਸਦੇ ਨੇ, ਚਲ ਹੋਰ ਕੀ ਚਾਹੀਦਾ, ਉਹ ਪਰਮਾਤਮਾ ਨੇ ਸਾਨੂੰ ਦਿੱਤੀ ਆ। ਆਪਦਾ ਵਧੀਆ ਟਾਈਮ ਪਾਸ ਕਰੋ, ਬਸ ਆਪਦੇ ਸ- ਗੌਰ ਰੱਖਿਆ ਕਰ ਤੂੰ।
ਹਾਂਜੀ। ਬਾਕੀ ਤੁਹਾਨੂੰ ਪਤਾ ਤਾਂ ਕਾਲਾ ਕਿੰਨਾ ਮਿਹਨਤੀ ਆ, ਉਹ ਤਾਂ ਕਹਿੰਦਾ ਮੈਂ ਸਾਰਾ ਕੁਝ ਆਪੇ ਬਣਾ ਲਊ ਆਪਦੀ ਮਿਹਨਤ ਕਰਕੇ, ਕਹਿੰਦਾ ਇੱਕ ਵਾਰ ਬਾਹਰ ਵਗ ਜਾਂਦੇ ਕਹਿੰਦਾ।
ਹਾਂ ਪੁੱਤ, ਇਹ ਤਾਂ ਪਤਾ ਹੀ ਹੈ ਮੇਰਾ ਭਤੀਜਾ ਸੁੱਖ ਨਾਲ।
ਨਾਲੇ ਭਾਬੀ ਇੱਕ ਗੱਲ ਹੋਰ, ਜਿੰਨਾ ਚਿਰ ਵੀਰਾ ਨਹੀਂ ਆਉਂਦਾ ਨਾ, ਤੁਸੀਂ ਸਾਡੇ ਕੋਲ ਰਹਿਣਾ, ਕਿਤੇ ਨਹੀਂ ਜਾਣਾ।
ਹੂੰ। ਮੈਂ ਕਿਤੇ ਨਹੀਂ ਜਾਂਦੀ, ਤੇਰਾ ਵੀਰਾ ਨਾ ਤੁਹਾਡੇ ਸਾਰੇ ਛੱਡ ਕੇ ਗਿਆ ਮੈਨੂੰ।
ਬਸ ਭਾਬੀ।
ਇਹ ਤਾਂ ਮੈਂ ਕਿਹਾ ਹੀ ਮੈਂ ਕਿਹਾ ਜਿੰਨਾ ਚਿਰ ਭਾਈ ਤੂੰ ਨਹੀਂ ਵਾਪਸ ਆਉਂਦਾ, ਇਹ ਨਹੀਂ ਹੁਣ ਇੱਥੇ ਆਉਂਦੀ।
ਨਾਲੇ
ਜਿੱਦੇ ਆਵੇਂਗਾ ਉੱਥੇ ਆ ਜੀ, ਉੱਥੋਂ ਲੈ ਆਈ ਫਿਰ।
ਸਹੀ ਗੱਲ ਆ ਮੰਮੀ।
ਭੂਆ ਜੀ ਉਹਨੂੰ ਬਸ ਇਹੀ ਡਰ ਹੋ ਗਿਆ ਵੀ ਜੇ ਮੈਂ ਬਾਹਰ ਭੱਗ ਗਿਆ ਮੁੜ ਕੇ ਵੀ ਮੈਂ ਉੱਥੇ ਇਕੱਲੀ ਰਹਿ ਜੂੰਗੀ। ਉਹਦੇ ਹੁੰਦੇ ਸ਼ਿੰਦਰਪਾਲ ਨੇ ਕੀ ਕੁਛ ਕਰਤਾ ਸੀਗਾ, ਪਿੱਛੋਂ ਤਾਂ ਉਹਨੂੰ ਕਰਨਾ ਸੌਖੀ ਸੀ, ਚਾਹੇ ਹੁਣ ਸੁਧਰ ਗਈ ਪਰ ਫਿਰ ਵੀ ਯਕੀਨ ਹੈ ਨਹੀਂ ਸਾਨੂੰ ਉਹਦੇ ਤੇ।
ਹਾਂ। ਹੋਰ ਚੱਲ ਵਧੀਆ, ਨਾਲੇ ਅਸੀਂ ਕੱਲੀਆਂ ਦੀਆਂ, ਹੁਣ ਤੇਰੇ ਨਾਲ ਹੋਰ ਜੀ ਲੱਗੇ।
ਕਿਉਂ, ਵੀਰਾ ਤੇ ਭਾਬੀ ਕਿੱਧਰ ਗਏ?
ਉਹ ਤਾਂ ਘੁੰਮਣ ਗਏ ਹੋਏ ਨੇ, ਕਹਿੰਦੇ ਕਿ ਅਸੀਂ ਜਾਣਾ ਹੈ, ਘੁੰਮਣ ਜਾਣਾ ਹੈ, ਘੁੰਮਣ ਵੀ ਜਾਓ ਭਾਈ ਪਰਾਂ।
ਅੱਛਾ,
ਮਖਾ ਕਹਿੰਦੇ ਕਿ ਲਾ ਕੇ ਆਉਂਗੇ ਪੰਦਰਾਂ ਵੀਹ ਦਿਨ, ਮਾਂ ਮੇਰੇ ਕਹਿੰਦਾ ਮਹੀਨਾ ਲਾਇਆ।
ਚੱਲ ਵਧੀਆ। ਹੂੰ।
ਫਿਰ ਭਾਬੀ ਮੇਰਾ ਵੀ ਨੀ ਜੀ ਲੱਗਦਾ ਨਾ ਇਕੱਲੀ ਦਾ, ਹੁਣ ਵੀਰੇ ਭਾਬੀ ਚੱਲ ਗਏ ਫਿਰ ਮੈਂ ਇਕੱਲੀ ਰਹਿ ਜਾਂਦੀ ਆ। ਵਧੀਆ ਹੋ ਗਿਆ ਤੁਸੀਂ ਆ ਗਏ, ਹੁਣ ਆਪਾਂ ਗੱਲਾਂ ਬਾਤਾਂ ਕਰਾਂਗੇ।
ਠੀਕ ਹੈ, ਤੇ ਪੜ੍ਹਾਈ ਕਿਵੇਂ ਚੱਲੀ ਜਾਂਦੀ ਆ?
ਪੜ੍ਹਾਈ ਤਾਂ ਭਾਬੀ ਬਹੁਤ ਵਧੀਆ ਚੱਲੀ ਜਾਂਦੀ ਹੈ।
ਜਾਂਦੀ ਹੁੰਦੀ ਕਾਲਜ?
ਜਾਂਦੀ ਹੁੰਦੀ ਆ ਭਾਬੀ ਮੈਂ।
ਠੀਕ ਹੈ, ਚੱਲ ਮਨ ਲਾ ਕੇ ਪੜ੍ਹ ਲਾ, ਵਧੀਆ ਜੀ ਨੌਕਰੀ ਲੱਗ ਜਾ।
ਕੋਈ ਗੱਲ ਨੀ ਭਾਬੀ, ਆਏਂ ਕਰਦੇ ਆ।
ਹੁਣ ਤੂੰ ਉਰੇ ਗਰਮੀ ਚ ਨਾ ਲਈ ਬੈਠੇ ਨੂੰ ਅੰਦਰ ਚੱਲ।
ਹਾਂ ਭਾਬੀ ਚਲੋ, ਤੇ ਮੈਂ ਚਾਹ ਪਾਣੀ ਬਣਾਉਣੀ ਆ।
ਚਲੋ। ਚੱਲ ਚੱਲ ਪੁੱਤ।
ਠੀਕ ਹੈ, ਆ ਜਾਓ ਭੂਆ ਜੀ ਤੁਸੀਂ ਵੀ।
ਮਨਿੰਦਰ, ਕੀ ਕਰੀ ਜਾਂਦੀ ਆ ਪੁੱਤ?
ਮੰਮੀ, ਕੱਪੜੇ ਸੁੱਕ ਗਏ ਸੀ, ਤੈਅ ਕਰਕੇ ਨਾ ਸਾਰਿਆਂ ਦੇ ਕੱਪੜੇ ਸਾਂਭਦੀ ਹਾਂ ਮੈਂ।
ਅੱਛਾ ਚੱਲ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਕੋਈ ਹੋਰ ਕੰਮ ਹੈਗਾ ਮੈਨੂੰ ਦੱਸ ਦੇ, ਤੇਰੇ ਨਾਲ ਮੈਂ ਕਰਾ ਦਿੰਨੀ ਆ।
ਕੋਈ ਕੰਮ ਨਹੀਂ ਹੈਗਾ, ਆਪਣੀ ਕੰਮ ਵਾਲੀ ਨੂੰ ਲਾ ਕੇ ਖੇਤ ਵਾਲੇ ਦੀ ਰੋਟੀਆਂ ਬਣਾ ਕੇ ਬੰਨ ਕੇ ਰੱਖਤੀਆਂ। ਜਦੋਂ ਲਾਡੀ ਖੇਤੋਂ ਆ ਗਿਆ ਉਹਨਾਂ ਦੀ ਰੋਟੀਆਂ ਲੈ ਜਾਊਗਾ। ਤੇ ਮੈਂ ਮਤਲਬ ਦੀਦੀ ਦੇ ਪਰੌਂਠੇ ਬੰਨ ਕੇ ਰੱਖਤੀ ਸੀਗੀ। ਗਏ ਦੀਦੀ?
ਉਹ ਤਾਂ ਬਾਗੀ, ਕੁਛ ਨਹੀਂ ਖਾ ਕੇ ਗਈ ਹੈਗੀ। ਕਹਿੰਦੀ ਮੈਂ ਲੈ ਕੇ ਨਹੀਂ ਗਈ, ਕਹਿੰਦੀ ਮੈਨੂੰ ਤਾਂ ਭੁੱਖ ਨਹੀਂ ਹੈਗੀ।
ਨਾ ਲੈ ਜਾਂਦੀ।
ਬਿੱਲਾ ਰੋਜ਼ ਆਈ ਭੁੱਖੀ ਵਗ ਜਾਂਦੀ ਹੈ ਕਮਲੀ ਜੀ। ਫਿਰ ਮੈਂ ਕਿਹਾ ਸੀ ਮੈਂ ਭਾਈ ਉੱਥੇ ਤੂੰ ਜੂਸ ਜਾਸ ਪੀ ਲਈ।
ਉਹ ਕਿੱਥੇ ਪੈਂਦੀ ਪੀਂਦੀ ਆ ਉੱਥੇ ਜੂਸ, ਬਸ ਸਿੱਧਾ ਉੱਥੇ ਜਾਂਦੀ ਆ ਸੈਂਟਰ, ਸੈਂਟਰ ਤੋਂ ਘਰੇ ਆ ਜਾਂਦੀ ਆ।
ਬਸ ਫਿਰ ਉਹੀ ਤਾਂ ਹੈ, ਬਸ ਫਿਰ ਆਈ ਇਹਦਾ ਤਾਂ ਸੁਭਾਅ।
ਪਤਾ ਨਹੀਂ ਭੁੱਖੀ ਕਿਵੇਂ ਰਹਿ ਲੈਂਦੀ ਆ ਉੱਥੇ।
ਨਾਲੇ ਮੇਰੀ ਗੱਲ ਸੁਣ, ਖੇਤ ਵਾਲਿਆਂ ਦੀਆਂ ਰੋਟੀਆਂ ਪੁੱਤ ਥੁੜ ਨਾ ਜਾਣ, ਦਸ ਪੰਦਰਾਂ ਵੱਧ ਹੀ ਬੰਨੀ ਚੰਗਾ।
ਨਾ ਨਾ, ਵੱਧ ਪਕਾਈਆਂ ਰੋਟੀਆਂ ਨੇ, ਸਬਜ਼ੀ ਵੀ ਵੱਧ ਵੱਧ ਬਣਤੀ, ਚਟਨੀ ਕਰਕੇ ਨਾਲ ਬੰਨਤੀ ਸੀ, ਚਾਰ ਬੰਨਤਾ ਨਾਲ।
ਹਾਂ, ਹੋਰ ਐਵੇਂ ਜੇ ਕੁਛ ਥੁੜ ਗਿਆ ਫਿਰ ਐਵੇਂ ਪੁੱਤ ਬੇਆਣੀ ਹੁੰਦੀ ਆ, ਅਗਲਾ ਕਹਿੰਦਾ ਰੋਟੀਆਂ ਥੁੜ ਗਈਆਂ, ਹਨਾ।
ਨਾ ਨਾ, ਕੁਛ ਨਹੀਂ ਥੁੜਦਾ, ਵਧੀਆ ਉੱਥੇ ਬੰਦੇ ਨੂੰ ਪਤਾ ਦਿਹਾੜੀ ਵੱਧ ਲੱਗੇ ਹੋਏ ਨੇ ਤੇ ਸਾਰੀਆਂ ਰੋਟੀਆਂ ਨਾਲ ਕੰਮਾਂ ਨੂੰ ਲੱਗ ਕੇ ਪਵਾ- ਪਕਵਾ ਲਈਆਂ ਸੀਗੀਆਂ।
ਹਾਂ, ਨਾਲੇ ਨਾ ਹੁਣ ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਆ ਪੁੱਤ। ਦੇਖ ਵੀ ਚੱਲ ਹੁਣ ਆਪਾਂ ਇਹਨੂੰ ਰਮਨ ਨੂੰ ਪੜਨ ਵੀ ਲਾਤਾ, ਸਮਾਂ ਵੀ ਕਾਫੀ ਲੰਘ ਗਿਆ ਵਿੱਚ ਦੀ, ਵੀ ਹੁਣ ਮੈਨੂੰ ਥੋੜਾ ਜਿਹਾ ਇਹਦਾ ਚਿੱਤ ਲੋਟ ਲੱਗਦਾ ਕੁੜੀ ਦਾ, ਖੁਸ਼ ਰਹਿੰਦੀ ਹੈ।
ਹਾਂਜੀ ਮੰਮੀ। ਹਾਂ, ਹੁਣ ਤਾਂ ਨਾ ਮੇਰੇ ਕੋਲ ਆ ਕੇ ਵੀ ਗੱਲਾਂ ਕਰਦੀ ਹੁੰਦੀ ਹੈ, ਕਹਿੰਦੀ ਭਾਬੀ ਮੈਂ ਤਾਂ ਉੱਥੇ ਇੰਨੀ ਖੁਸ਼ ਆ, ਮੇਰੀਆਂ ਚਾਰ ਪੰਜ ਸਹੇਲੀਆਂ ਬਣ ਗਈਆਂ, ਕਹਿੰਦੀ ਅਸੀਂ ਰੋਜ਼ ਘੁੰਮਣ ਵੀ ਜਾ ਵੜਦੀਆਂ ਵਿੱਚ ਦੀ ਹੈ ਨਾ, ਤੇ ਇੰਨੀ ਮੈਨੂੰ ਖੁਸ਼ ਦੇਖ ਕੇ ਨਾ ਰੂਹ ਨੂੰ ਸਕੂਨ ਮਿਲ ਜਾਂਦਾ ਵੀ ਹੁਣ ਸਾਰਾ ਕੁਝ ਭੁੱਲ ਕੇ ਨਾ ਉਹ ਜ਼ਿੰਦਗੀ 'ਚ ਅੱਗੇ ਵਧ ਗਈ ਆ।
ਚੱਲ ਪੁੱਤ, ਜਵਾਕੜੀ ਦੇ ਚਿਹਰੇ ਤੇ ਖੁਸ਼ੀ ਤਾਂ ਆਈ, ਸੌਣ ਲੱਗੇ। ਜਦੋਂ ਦੁਖੀ ਹੁੰਦੀ ਸੀ ਨਾ, ਮੇਰਾ ਤਾਂ ਆਪ ਇਹਨੂੰ ਦੇਖ ਕੇ ਕਾਲਜਾ ਮੱਚ ਜਾਂਦਾ ਸੀ। ਬਥੇਰੇ ਦੁੱਖ ਦੇਖੇ ਨੇ, ਹੁਣ ਤਾਂ ਮੈਂ ਕਹਿਣੀ ਆ, ਰੱਬ ਵਾਸੀ ਦੀ ਜ਼ਿੰਦਗੀ 'ਚ ਖੁਸ਼ੀਆਂ ਹੀ ਖੁਸ਼ੀਆਂ ਦੇਵੇ।
ਓਹੋ ਮੰਮੀ, ਹੁਣ ਕਿਸੇ ਗੱਲ ਦੀ ਫਿਕਰ ਨਾ ਕਰੋ, ਸਾਰਾ ਕੁਝ ਆਪਣੇ ਘਰੇ ਠੀਕ ਹੈ।
ਬਸ ਪੁੱਤ, ਹੁਣ ਮੈਂ ਵੀ ਤੈਨੂੰ ਆਈ ਕਹਿੰਦੀ ਸੀ ਵੀ ਦੇਖ, ਉਦੋਂ ਤੇਰਾ ਪਿਓ ਕਹਿੰਦਾ ਸੀ ਨਾ ਵੀ ਕੋਈ ਰਿਸ਼ਤਾ ਹੈਗਾ ਉਹਦੀ ਨਿਗਾਹ 'ਚ, ਹੁਣ ਤੂੰ ਤੇਰੇ ਬਾਪੂ ਨੂੰ ਫੋਨ ਕਰ, ਕੋਈ ਬਸ ਵਧੀਆ ਜਿਹਾ ਰਿਸ਼ਤਾ ਆਪਣੇ ਇਹਦੇ ਲਈ ਲੱਭੇ, ਕੁੜੀ ਨੂੰ ਆਪਦੇ ਘਰੇ ਵਰਦੀ ਕਰੀਏ ਆਪਾਂ। ਨਾਲੇ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ, ਹੁਣ ਤੇਰਾ ਬਾਪੂ ਹੀ ਚਾਣ ਚੱਕ ਜੇ ਕਿਉਂ ਵਗ ਗਿਆ? ਫੋਨ ਕਰਕੇ ਪੁੱਛਿਆ ਤਾਂ ਵੀ ਗੱਲ ਕੀ ਸੀ?
ਮੈਂ ਫੋਨ ਤਾਂ ਮੰਮੀ ਨੂੰ ਰੋਜ਼ ਹੀ ਕਰਦੀ ਆ, ਸਾਡੀ ਰੋਜ਼ ਹੀ ਗੱਲ ਹੁੰਦੀ ਆ। ਮੈਂ ਇੱਕ ਵਾਰੀ ਮੰਮੀ ਨੂੰ ਪੁੱਛਿਆ ਵੀ ਸੀਗਾ, ਕਹਿੰਦੇ ਕੁਛ ਨਹੀਂ ਪੁੱਤ, ਕੁਛ ਨਹੀਂ ਹੋਇਆ, ਤੇ ਡੈਡੀ ਨੇ ਮੇਰੇ ਕੋਲ ਤਾਂ ਕੋਈ ਆ ਕੇ ਗੱਲ ਨਹੀਂ ਕੀਤੀ। ਕਹਿੰਦੇ ਕੀ ਪਤਾ ਕੋਈ ਇੱਥੇ ਪਿੰਡ 'ਚ ਕੰਮ ਹੀ ਹੋ ਗਿਆ ਹੋਵੇ ਹਨਾ, ਤੇ ਤਾਂ ਆ ਗਿਆ ਹੋਵੇ। ਤੇ ਫਿਰ ਮੇਰੇ ਇਸ ਰਿਸ਼ਤੇ ਬਾਰੇ ਵੀ ਕੋਈ ਗੱਲ ਨਹੀਂ ਹੋਈ, ਤੇ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਡੈਡੀ ਨਾਲ ਗੱਲ ਕਰ ਲੂੰਗੀ ਰਿਸ਼ਤੇ ਬਾਰੇ।
ਹਾਂ ਪੁੱਤ ਬਣ ਕੇ ਦੇਖੋ, ਹੁਣ ਤਾਂ ਚੱਲ ਟਾਈਮ ਹੈ, ਫਿਰ ਐਵੇਂ ਜਵਾਕੜੀ ਦੀ ਤੈਨੂੰ ਪਤਾ ਉਮਰ ਵੀ ਵਧੀ ਜਾਂਦੀ ਹੈ। ਹੁਣ ਮੈਨੂੰ ਆਏਗਾ ਵੀ ਕਿਸੇ ਹੋਰ ਬੰਦੇ 'ਚ ਫਸਾਂਗੇ ਭਾਈ, ਖਾਨੇ ਵਾਲਾ ਕਿਹੋ ਜਿਹਾ ਟਕਰਾਊ। ਚੱਲ ਤੇਰੇ ਪਿਓ ਨੇ ਸਾਰੀਆਂ ਔਖਾਂ ਸੌਖਾਂ ਦੇਖ ਲਈਆਂ ਆਪਣੀਆਂ, ਹੁਣ ਉਹਨੂੰ ਕਹੇ ਵੀ ਕੋਈ ਚੰਗਾ ਜਿਹਾ ਘਰ-ਬਾਰ ਸਾਨੂੰ ਟੋਲ ਕੇ ਤੇ ਸਾਡਾ ਇੰਨਾ ਕੁ ਸਹਾਰਾ ਲਵਾਵੇ ਨਾਲ।
ਬਸ ਮੰਮੀ, ਮੈਂ ਤਾਂ ਹੁਣ ਐਂ ਕਹਿੰਦੀ ਆ ਵੀ ਦੀਦੀ ਨੂੰ ਐਡਾ ਵੱਡਾ ਘਰ ਮਿਲੇ ਕਿ ਬੈਠੀ ਨੂੰ ਸਾਰਾ ਕੁਝ ਆਇਆ ਕਰੇ, ਕੋਈ ਕੰਮ ਕਰਨ ਦੀ ਲੋੜ ਨਾ ਪਵੇ। ਬਥੇਰਾ ਕੰਮ ਕੀਤਾ, ਬਥੇਰਾ ਧੰਦਾ ਕੀਤਾ ਉਹਨਾਂ ਦਾ, ਕਦਰ ਫਿਰ ਵੀ ਨਹੀਂ ਪਈ।
ਚੱਲ ਪੁੱਤ, ਕੋਈ ਨਹੀਂ, ਕੰਮ ਤਾਂ ਬੰਦੇ ਦਾ ਕਰਮ ਹੁੰਦਾ। ਨਾਲੇ ਤੈਨੂੰ ਲੱਗਦਾ ਵੀ ਟਿੱਕੇ ਬੈਠਣ ਵਾਲੀ ਹੈ? ਨਹੀਂ, ਇਹਨੂੰ ਤਾਂ ਊਂ ਸ਼ੁਰੂ ਤੋਂ ਹੀ ਕੰਮ ਵਾਲੇ ਕਰਦੀ ਸੀਗੀ ਹਨਾ, ਤੈਨੂੰ ਪਤਾ ਰੋਟੀ ਟੁੱਕ ਦਾ ਤਾਂ ਇਹਨੂੰ ਉਹੀ ਸ਼ੌਂਕ ਹੈ। ਤੇ ਬਸ ਐਂ ਹੈਗਾ ਵੀ ਬੰਦੇ ਮਿਲ ਵਰਤਣ ਵਾਲੇ ਹੋਣ, ਜਿਹੇ ਜਿਹਾ ਨਾ ਪਹਿਲਾਂ ਮੱਥਾ ਲੱਗ ਗਿਆ ਨਾ, ਇਹੋ ਜਿਹਾ ਦਾ ਤਾਂ ਹੁਣ ਪਰਛਾਵਾਂ ਵੀ ਨਾ ਪਵੇ ਮੇਰੀ ਧੀ ਤੇ।
ਸਹੀ ਗੱਲ ਆ। ਬਸ ਹੁਣ ਆਪਣੀ ਕੁੜੀ ਖੁਸ਼ ਰਹੇ, ਆਪਾਂ ਨੂੰ ਹੋਰ ਕੁਛ ਨਹੀਂ ਚਾਹੀਦਾ।
ਹਾਂ
ਕੋਈ ਗੱਲ ਨਹੀਂ, ਬਸ ਮੈਂ ਕੰਮ ਕਰਨ ਨਿਬੇੜ ਕੇ ਜਦੋਂ ਵਿਹਲੀ ਹੋ ਗਈ ਨਾ, ਉਦੋਂ ਮੰਮੀ ਨੂੰ ਫੋਨ ਕਰੂੰਗੀ, ਫਿਰ ਉਹਨਾਂ ਨਾਲ ਗੱਲ ਕਰੂੰਗੀ। ਜੇ ਡੈਡੀ ਨੇ ਫੋਨ ਚੱਕ ਲਿਆ, ਡੈਡੀ ਨਾਲ ਗੱਲ ਕਰ ਲੂੰਗੀ।
ਹਾਂ ਚੱਲ ਕਰ ਲਈ ਪੁੱਤ ਬਣ ਕੇ, ਚੰਗਾ ਯਾਦ ਕਰਕੇ।
ਹਾਂ ਹਾਂ, ਚੰਗਾ ਮੰਮੀ, ਬਸ ਮੈਂ ਕੱਪੜੇ ਸਾਂਭਦਾ।
ਇਹ ਤਾਂ ਹੁਣ ਆਪਾਂ ਰਲ ਮਿਲ ਕੇ ਇਹ ਕੰਮ ਨੂੰ ਸਿਰੇ ਲਾਉਣਾ ਪੁੱਤ। ਹਾਂ, ਜਿੰਨਾ ਛੇਤੀ ਹੋ ਜੇ ਓਨਾ ਚੰਗਾ ਹੈਗਾ।
ਹਾਂਜੀ ਹਾਂਜੀ ਮੰਮੀ, ਸਹੀ ਗੱਲ ਆ ਮਾਂ।
ਮਾਂ।
ਲੈ ਆ ਗਿਆ ਪੁੱਤ ਤੂੰ? ਮੈਂ ਤਾਂ ਹਜੇ ਰੋਟੀ ਪਾ ਕੇ ਲਿਆਈ ਸੀ, ਮੈਂ ਕਿਹਾ ਤੈਨੂੰ ਰੋਟੀ ਖਵਾਉਣੀ ਆ।
ਹਾਂ ਮਾਂ। ਉਹ ਮਾਂ, ਰੋਟੀ ਨੂੰ ਰਹਿਣ ਦੇ, ਮੈਂ ਰਾਹ 'ਚ ਖਾ ਲੂੰ ਉਹ ਤਾਂ।
ਰਾਤ ਖਾ ਲਈਆਂ ਨਾ, ਹੁਣ ਕਿੱਥੇ ਚੱਲਿਆ ਭਾਈ ਤੂੰ?
ਉਹ ਤੈਨੂੰ ਪਤਾ ਤਾਂ ਹੈ ਮਾਂ, ਰੋਜ਼ ਕਿੱਥੇ ਜਾਣਾ, ਚੰਡੀਗੜ੍ਹ ਚੱਲਿਆ ਸੀ।
ਲੈ ਰਾਤ ਤੂੰ ਕਿਹੜੇ ਵੇਲੇ ਆ ਕੇ ਵੜਿਆ ਭਾਈ ਚੰਡੀਗੜ੍ਹ ਤੋਂ, ਹੈ? ਹੁਣ ਤੜਕੀ ਫੇਰ ਟੌਰਾ ਚੱਕ ਲੈ ਜਾਣ ਨੂੰ ਤਾਂ।
ਉਹ ਕੋਈ ਨਾ ਮਾਂ, ਉਹ ਮੈਨੂੰ ਕੰਮ ਆ ਤਾਂ ਕਰਕੇ ਜਾ ਰਿਹਾ।
ਭਾਈ ਤੇਰੇ ਕੰਮ ਮੁੱਕੇ ਕਿਤੇ ਨੇ? ਪਹਿਲਾਂ ਮੈਨੂੰ ਐਂ ਦੱਸ ਦੱਸ ਜਦੋਂ ਤੈਨੂੰ ਫੋਨ ਕਰ ਲਾ ਵੀ ਆ ਜਾ ਪੁੱਤ, ਚਾਰ ਪੰਜ ਦਿਨ ਲਾ ਜਾ, ਨਾ ਮੰਮੀ ਅੱਜ ਮੇਰਾ ਆਹ ਕੰਮ ਹੈ, ਅੱਜ ਮੇਰਾ ਆਹ ਕੰਮ ਹੈ। ਮੈਂ ਤਾਂ ਚੰਡੀਗੜ੍ਹ ਤੈਨੂੰ ਪੜ੍ਹਨੇ ਲਾ ਕੇ ਭਾਈ ਪਛਤਾਉਣੀ ਆਂਗੀ।
ਮਾਂ, ਪਿੰਡੋਂ ਦੋਸਤ ਆ ਰਹੇ ਆ ਤਾਂ ਕਰਕੇ ਉਹਨਾਂ ਨੂੰ ਮਿਲਣ ਜਾਣਾਗਾ। ਵਗ ਜਾਣ ਦੇ ਨਾ, ਤੂੰ ਐ ਨਾ ਤੂੰ ਪਹਿਲੀ ਨੰਨਾ ਪਾਇਆ ਕਰ ਸਵੇਰੇ ਸਵੇਰੇ।
ਲੈ ਮੈਂ ਕਾਹਦਾ ਨੰਨਾ ਪਾਤਾ ਪੁੱਤ, ਮੈਂ ਤਾਂ ਤੈਨੂੰ ਜਿਹੜੀ ਗੱਲ ਹੈਗੀ ਉਹੀ ਕਹਿਨੀ ਆ। ਤੂੰ ਤੈਨੂੰ ਕੋਈ ਮਾੜਾ ਜਿਹਾ ਮੌਕਾ ਮਿਲਣਾ ਚਾਹੀਦਾਗਾ ਜਾਣ ਦਾ, ਬਸ ਬਹਾਨਾ ਚਾਹੀਦਾ ਤੈਨੂੰ ਹਰ ਵਾਰੀ।
ਮਾਂ, ਉੱਥੇ ਹੁਣ ਮੈਂ ਪੜਦਾ ਵੀ ਆ, ਜਾਊਂਗਾ ਤਾਂ ਹੈਗਾ ਹੀ ਉੱਥੇ।
ਲੈ ਪੜਨ ਵਾਲੀ ਤਾਂ ਗੱਲ ਕਹਿਨੀ ਐ, ਐਸੇ ਘੜੀ ਨੂੰ ਤਾਂ ਪਛਤਾਉਣੀ ਆਂਗੀ ਵੀ ਕਿਉਂ ਲਾਇਆ ਤੈਨੂੰ ਚੰਡੀਗੜ੍ਹ ਹੈ। ਤੂੰ ਘਰੇ ਜੇ ਤੂੰ ਬੁਲਾਉਣੀ ਆਗੀ ਵੀ ਚਾਰ ਦਿਨ ਲਾ ਜਾ, ਨਾ ਮੈਂ ਤਾਂ ਜਾਨਾਗਾ ਜਾਨਾਗਾ।
ਮੈਨ ਮੈਨੂੰ ਐ ਦੱਸ ਮਾਂ, ਅੱਜ ਤੱਕ ਕੋਈ ਲਾਂਭਾ ਆਇਆ ਮੇਰਾ?
ਵੇ ਇਹੀ ਗੱਲਾਂ ਤੋਂ ਤਾਂ ਡਰਦੀ ਆ ਪੁੱਤ, ਅੱਜ ਤੱਕ ਆਇਆ ਤਾਂ ਹੈ ਨਹੀਂ ਲਾਂਭਾ, ਕਿਤੇ ਆ ਨਾ ਜਾਵੇ।
ਉਹ ਮਾਂ, ਕਿਉਂ ਤੂੰ ਐਵੇਂ ਸੋਚਦੀ ਹੁੰਨੀ ਆ ਬਾਲਾ? ਤੈਨੂੰ ਮੈਂ ਮੇਰੇ ਆਪਦੇ ਪੁੱਤ ਤੇ ਤੈਨੂੰ ਭਰੋਸਾ ਨਹੀਂ ਹੈਗਾ?
ਪੁੱਤ ਯਕੀਨ ਤਾਂ ਮੈਨੂੰ ਤੇਰੇ ਤੇ ਬਹੁਤ ਜ਼ਿਆਦੇ ਆ, ਪਰ ਫੇਰ ਵੀ ਪੁੱਤਾ ਜਵਾਨੇ ਨੂੰ ਦੇਖ ਕੇ ਨਾ ਡਰ ਲੱਗਦਾ। ਜਦੋਂ ਕੋਈ ਆ ਦੇਖ ਲੈ ਤੇਰੀ ਤਾਈ ਕਿ ਉਧਰ ਹੀ ਦੇਖ ਲੈ, ਮੁੰਡਾ ਪੜਨ ਭੇਜਿਆ ਸੀਗਾ ਚੰਡੀਗੜ੍ਹ ਹੀ, ਉਹ ਵੀ ਉੱਥੇ ਨਸ਼ੇ ਪੱਤੇ ਕਰਨ ਲੱਗ ਗਿਆ ਤੇ ਆ ਦੇਖ ਲੈ ਹੁਣ ਘਰ ਦਾ ਕੀ ਹਾਲ ਹੋਇਆ ਪਿਆ।
ਮਾਂ, ਤੈਨੂੰ ਪਤਾ ਤਾਂ ਹੈਗਾ ਮੇਰਾ, ਅੱਜ ਤੱਕ ਮੈਂ ਕੋਈ ਨਸ਼ਾ ਕੀਤਾ ਤੇ ਨਾ ਕੋਈ ਲਾਂਭਾ ਕੱਟਿਆ।
ਪੁੱਤ ਤਾਈਓ ਤਾਂ ਡਰਦੀ ਆ ਵੀ ਲਾਂਭਾ ਖੱਟ ਵੀ ਨਾ ਦੇਵੇਂ।
ਕਿਉਂ ਮਾਂ ਹੁਣ ਮੇਰਾ ਸਵੇਰੇ ਸਵੇਰੇ?
ਹੁਣ ਤੂੰ ਮੇ- ਹੁਣ ਤੂੰ ਮੰਨਦਾ ਨਹੀਂ ਮੇਰੀ?
ਨਹੀਂ ਮੰਨਦਾ, ਜਾਣਾਗਾ ਉਹ ਮ- ਮਸਾਂ ਦੋਸਤ ਆਇਆ ਮੇਰੇ।
ਚੱਲ ਚੰਗਾ, ਇੱਕ ਸ਼ਰਤ ਤੇ ਭੇਜੂੰਗੀ, ਜੇ ਹੁਣ ਜਾਵੇਂਗਾ ਨਾ ਅੱਠ ਨੂੰ ਘਰੇ ਹੋਣਾ ਚਾਹੀਦਾ।
ਚੰਗਾ ਮਾਂ, ਕੋਈ ਨਹੀਂ, ਦੇਖਾਂਗੇ। ਤੈਨੂੰ ਮੈਂ ਫੋਨ ਤੈਨੂੰ ਮੈਂ ਫੋਨ ਕਰਕੇ ਦੱਸ ਦੂੰ।
ਦੇਖਾਂਗੇ ਨਹੀਂ।
ਹੁਣ ਉਹ ਇੰਨੇ ਟਾਈਮ ਬਾਅਦ ਘਰੇ ਉੱਥੇ ਆਏ ਆ, ਚੰਡੀਗੜ੍ਹ ਆ ਰਹੇ ਆ ਦੋਸਤ ਉਹਨਾਂ।
ਚੱਲ ਚੰਗਾ ਪੁੱਤ, ਅੱਠ ਨੂੰ ਘਰੇ ਆਈ, ਪਰ ਕਿਵੇਂ ਮਰਜ਼ੀ ਆਗਾ, ਕਦੋਂ ਮਰਜ਼ੀ ਆਈ, ਮੈਂ ਤਾਂ ਲੇਟ ਆ ਜੀ ਚਾਹੇ ਰਾਤ ਵੀ ਤਾਂ ਕਿਹੜੇ ਵੇਲੇ ਆਇਆ।
ਚੱਲ ਕੋਈ ਨਾ ਮਾਂ, ਤੈਨੂੰ ਦੱਸ ਦੂੰ ਫੋਨ ਕਰਕੇ। ਚੱਲ ਹੁਣ ਮੈਂ ਚੱਲਿਆ।
ਚੰਗਾ ਚੰਗਾ, ਰੋਟੀ ਖਾ ਜਾਂਦਾ ਪੁੱਤ, ਭੁੱਖਾ ਨਹੀਂ ਜਾਈਦਾ ਹੁੰਦਾ ਘਰੋਂ।
ਉਹ ਬਸ ਮੈਂ ਰਾਹ 'ਚ ਖਾ ਲੂੰ ਰੋਟੀ। ਓਏ ਰਾਹ 'ਚ ਖਾ ਲੂੰ ਮੈਂ, ਕੋਈ ਨਹੀਂ ਰੋਟੀ।
ਚੰਗਾ। ਲੈ ਦੱਸ, ਕਿੰਨਾ ਮਰਜ਼ੀ ਕਹਿ ਲੈ, ਮੁੰਡਾ ਮੰਨਦਾ ਤਾਂ ਹੈ ਨਹੀਂਗਾ ਮੇਰੀ ਹੈ ਵੀ ਤੂੰ ਭੁੱਖੇ ਢਿੱਡ ਘਰੋਂ ਜਾਨਾਗਾ। ਦੱਸ ਮਾਂ ਦਾ ਦਿਲ ਵੀ ਪੁੱਛਿਆ ਲੋੜੀ ਦਾ ਵੀ ਮਗਰੋਂ ਜਦੋਂ ਜਵਾਕ ਭੁੱਖਾ ਵਗ ਜੇ ਨਾ ਘਰੋਂ, ਸਾਰਾ ਦਿਨ ਆਪਦੇ ਵੀ ਗਲ ਚ ਬੁਰਕੀ ਲੰਘਦੀ ਹੈਗੀ। ਤੇ ਡਰ ਵੀ ਬਹੁਤ ਲੱਗਦਾ। ਵਕਤ ਆ ਗਿਆ ਚੰਡੀਗੜ੍ਹ, ਕਿਤੇ ਉਹਦੇ ਮੁੰਡੇ ਵਾਂਗੂ ਨਾ ਇਹ ਵੀ ਨਸ਼ਿਆਂ 'ਚ ਨਾ ਪੈ ਜੇ। ਪਰ ਸਿਆਣਾ ਤਾਂ ਬਹੁਤ ਆ ਮੇਰਾ ਪੁੱਤ। ਚੱਲ ਜਾਏ ਆਉਣ ਦੇ।
ਕੰਮ ਕਰਕੇ ਅੱਜ ਤਾਂ
ਲੈ ਭਾਬੀ, ਤੂੰ ਉਰੇ ਬੈਠੀ ਆ, ਮੈਂ ਬਾਹਰ ਬੋਲ ਮਾਰੀ ਜਾਨੀ ਆ।
ਤੇ ਮੈਂ ਤਾਂ ਨਾ ਥੱਕ ਗਈ ਕੰਮ ਕਰਕੇ, ਕਦੋਂ ਦੀ ਲੱਗੀ ਪਈ ਆ, ਹਜੇ ਹੁਣ ਬੈਠੀ ਸੀ, ਤੂੰ ਆ ਗਈ?
ਹੋਰ ਮੈਂ ਤਾਂ ਆਪ ਥੱਕ ਗਈ, ਅੱਜ ਆਟੋ ਤੋਂ ਕੋਈ ਮਿਲਿਆ ਨਹੀਂ ਹੈਗਾ ਤੇ ਮੈਂ ਤੁਰ ਕੇ ਆ ਗਈ।
ਹਾਂ। ਓਹੋ, ਚੱਲ ਕੋਈ ਨਾ, ਵਧੀਆ, ਤੇਰੇ ਲਈ ਤਾਂ ਤੁਰਨਾ ਵੀ ਚੰਗਾ। ਐਂ ਦੱਸ,
ਐ ਤਾਂ ਭਾਬੀ ਫਿਰ ਤੂੰ ਵੀ ਮੇਰੇ ਵਰਗੀ ਆ।
ਚੱਲ ਐਂ ਕਰਿਆ ਕਰਾਂਗੇ, ਹੱਥ ਰੋਟੀ ਖਾ ਕੇ ਨਨਾਣ ਭਰਜਾਈ ਦੋਨੇ ਜਾਇਆ ਕਰਾਂਗਾ।
ਹਾਂ, ਇਹ ਤਾਂ ਠੀਕ ਆ। ਤੇ ਸੱਚ ਭਾਬੀ, ਮੈਂ ਤੈਨੂੰ ਇੱਕ ਗੱਲ ਦੱਸਦੀ ਸੀ, ਮੈਨੂੰ ਤਾਂ ਬਾਹਲਾ ਵਧੀਆ ਲੱਗਦਾ ਹੁਣ ਜਾ ਕੇ, ਮੇਰਾ ਇੰਨਾ ਜੀ ਲੱਗਦਾ ਨਾ। ਸੱਚ ਤੈਨੂੰ ਪਤਾ ਅੱਜ ਮੇਰੀ ਇੱਕ ਸਹੇਲੀ ਹੋਰ ਬਣ ਗਈ, ਉਹ ਵੀ ਅੱਜ ਪਹਿਲੀ ਵਾਰ ਆਈ ਸੀ।
ਸੱਚੀ? ਕੀ ਨਾਮ ਸੀ ਉਹਦਾ?
ਉਹਦਾ ਨਾਮ ਸੀਗਾ ਸਿਮਰਨ।
ਅੱਛਾ, ਸਿਮਰਨ।
ਹੂੰ।
ਹੁਣ ਤੇਰੀਆਂ ਤਿੰਨ ਸਹੇਲੀਆਂ ਬਣ ਗਈਆਂ ਉੱਥੇ।
ਹਾਂ, ਹੁਣ ਮੇਰੀਆਂ ਤਿੰਨ ਸਹੇਲੀਆਂ ਬਣ ਗਈਆਂ। ਫਿਰ ਮੈਂ ਬਾਹਲੀਆਂ ਵੀ ਸਹੇਲੀਆਂ ਨਹੀਂ ਬਣਾਉਂਦੀ ਹੈਗੀ, ਫਿਰ ਬਾਹਲੀਆਂ ਨਾਲ ਨਾ ਬੋਲ ਚਾਲ ਹੁੰਦੀ ਨਹੀਂ, ਅਗਲਾ ਕਹਿੰਦਾ ਮੈਨੂੰ ਬੁਲਾਇਆ ਨਹੀਂ, ਮੈਨੂੰ ਬੁਲਾਇਆ ਨਹੀਂ ਹੈਗਾ।
ਬੁਲਾਇਆ ਨੀ। ਹਾਂ,
ਦੋ ਤਿੰਨ ਹੀ ਠੀਕ ਨਹੀਂ ਹੈ ਜਿਹੜੇ ਮੇਰੇ ਵਰਗੇ ਨੇ, ਬਸ ਮੈਂ ਉਹਨਾਂ ਨੂੰ ਬੁਲਾਉਣੀ ਆ।
ਤੂੰ ਖੁਸ਼ ਤਾਂ ਹੈਗੀ ਨਾ?
ਹਾਂ ਭਾਬੀ, ਮੈਂ ਬਹੁਤ ਖੁਸ਼ ਹਾਂ। ਤੇ ਮੈਂ ਤੈਨੂੰ ਇੱਕ ਗੱਲ ਹੋਰ ਦੱਸਦੀ ਸੀ, ਮੈਨੂੰ ਤਾਂ ਹੁਣ ਪਤਾ ਲੱਗ ਗਿਆ ਜਦੋਂ ਦੀ ਮੈਂ ਬਾਹਰ ਜਾਣ ਲੱਗੀ ਵੀ ਦੁਨੀਆਦਾਰੀ ਕੀ ਹੁੰਦੀ ਆ।
ਹੂੰ।
ਮੈਨੂੰ ਤਾਂ ਉੱਥੇ ਗੋਹੇ ਕੂੜੇ 'ਚ ਹੀ ਰੋਲ ਰੱਖਿਆ ਸੀ ਉਹਨਾਂ ਨੇ।
ਸਹੀ ਗੱਲ ਆ, ਜੇ ਮਾਂ ਪਿਓ ਸਿਰ ਤੇ ਹੋਵੇ ਨਾ ਫੇਰ ਹੀ ਬੱਚਿਆਂ ਨੂੰ ਐਸ਼ ਹੁੰਦੀ ਹੈ, ਫਿਰ ਬੱਚਿਆਂ ਨੂੰ ਦੁਨੀਆਦਾਰੀ ਦਾ ਪਤਾ ਲੱਗਦਾ, ਉਹ ਬਾਹਰ ਨਿਕਲ ਸਕਦੇ ਆ। ਤੂੰ ਤਾਂ ਸਾਰੀ ਉਮਰ ਕੈਦ 'ਚ ਹੀ ਰਹੀ ਆ, ਬਚਪਨ ਤੋਂ ਪਹਿਲਾਂ ਉੱਥੇ ਕੈਦ 'ਚ ਰਹੀ, ਜੇ ਵਿਆਹ ਤਾਂ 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 ਜਾ ਕੇ ਸਹੁਰਿਆਂ 'ਚ ਕੈਦ ਹੋ ਗਈ। ਨਹੀਂ ਤਾਂ ਧੀ ਨੂੰ ਉਮੀਦ ਹੁੰਦੀ ਹੈ, ਜੇ ਮਾਪਿਆਂ ਕੋਲੋਂ ਔਖੀ ਹੋਵੇ ਤਾਂ ਕਹਿੰਦੇ ਸਹੁਰੇ ਚੰਗੇ ਮਿਲ ਜਾਣਗੇ, ਤੇ ਪਰ ਤੈਨੂੰ ਤਾਂ ਦੋਨੇ ਪਾਸੇ ਦੁੱਖ ਸੀ।
ਚੱਲ ਕੋਈ ਨਹੀਂ, ਜਿਹੜਾ ਦੁੱਖ ਸੀ ਉਹ ਤਾਂ ਕੱਟਿਆ ਗਿਆ ਨਾ। ਪਰ ਮੈਨੂੰ ਇੱਕ ਗੱਲ ਦਾ ਬਹੁਤ ਡਰ ਰਹਿੰਦਾ ਵਾ।
ਵੀ ਹੁਣ ਮੈਂ ਬਾਹਰ ਅੰਦਰ ਜਾਂਦੀ ਆ, ਜੇ ਉਹਨਾਂ ਨੂੰ ਪਤਾ ਲੱਗ ਗਿਆ ਫੇਰ ਕਿਤੇ ਰਾਹ 'ਚ ਹੀ ਨਾ ਘੇਰ ਲੈਣ ਉਹ।
ਤੂੰ ਨਾ ਡਰਿਆ ਨਾ ਕਰ, ਇੱਕ ਤਾਂ ਤੂੰ ਡਰਦੀ ਬਾਹਲਾ, ਪਤਾ ਨਹੀਂ ਕਿਉਂ। ਇਹ ਡਰ ਡਰ ਕੇ ਕਿਵੇਂ ਜ਼ਿੰਦਗੀ ਕੱਢੇਂਗੀ? ਹੁਣ ਤਾਂ ਤੂੰ ਐਂ ਦੇਖ ਲੈ ਕਿੰਨਾ ਟਾਈਮ ਹੋ ਗਿਆ ਤੈਨੂੰ ਸਾਡੇ ਕੋਲ ਆਈ ਨੂੰ, ਅੱਜ ਤੱਕ ਉਹ ਆਏ ਪਿੱਛੇ ਨਹੀਂ ਨਾ? ਤੇਰੇ ਵੀਰੇ ਨੇ ਰੋਕੇ ਹੋਏ ਆ, ਤੇਰੇ ਵੀਰੇ ਦੀ ਬਹੁਤ ਪਹੁੰਚ ਹੈ, ਐਵੇਂ ਨਾ ਸਮਝੀ, ਪੂਰੀ ਨਿਗਾਹ ਉਹਨਾਂ ਦੇ, ਉਹ ਕੀ ਕਰਦੇ ਕੀ ਨਹੀਂ ਕਰਦੇ। ਉਹ ਮੇਰੇ ਕੋਲ ਗੱਲਾਂ ਕਰਦੇ ਹੁੰਦੇ, ਕਹਿੰਦੇ ਮੈਨੂੰ ਤਾਂ ਡਰ ਆ, ਮੈਨੂੰ ਉਹਨਾਂ ਨੂੰ ਵੀ ਡਰ ਹੈ ਤੇ ਉਹਨਾਂ ਦੀ ਪੂਰੀ ਨਿਗਰਾਨੀ ਹੈ, ਛੱਡੇ ਹੋਏ ਨੇ ਉਹਨਾਂ ਨੇ ਬੰਦੇ ਉਹਨਾਂ ਤੇ। ਤੂੰ ਉਹ ਉਹਨਾਂ ਦੀ ਫਿਕਰ ਨਾ ਕਰ। ਤੈਨੂੰ ਲੱਗਦਾ ਵੀ ਉਹ ਇਹੋ ਜਿਹੇ ਕਿੰਨੇ ਉਹਨਾਂ ਦੇ ਕੌਣ ਜਾਂ ਪਿੰਡ 'ਚ ਉਹਨਾਂ ਨੂੰ ਕੁੱਤੀ ਨਹੀਂ ਪੁੱਛਦੀ ਹੈ?
ਇਹ ਤਾਂ ਹੈ।
ਹੈਂ, ਤੇ ਫਿਰ ਉਹ ਤਾਂ ਤੇਰੇ ਮਗਰ ਬੰਦ ਕਿੱਥੋਂ ਪੈ ਜਾਣਗੇ ਉਹ, ਉਹਨਾਂ ਨੇ ਛਿੱਤਰ ਖਾਣੀ ਉਹਨਾਂ ਨੇ, ਦੱਸ।
ਹਾਂ, ਇਹ ਗੱਲ ਤਾਂ ਤੇਰੀ ਸਹੀ ਆ, ਪਰ ਇੱਕ ਗੱਲ ਤੈਨੂੰ ਹੋਰ ਦੱਸਾਂ ਭਾਬੀ, ਵੀਰਾ ਵੀ ਬਹੁਤ ਚੰਗਾ, ਤੂੰ ਵੀ ਬਹੁਤ ਚੰਗੀ ਆ, ਜਿਹੜਾ ਨੇ ਮੈਨੂੰ ਇੰਨਾ ਵੀ ਕਿਹਾ ਤੂੰ ਹਾਂ ਪੜ੍ਹ ਲਾ।
ਹਾਂ। ਹੂੰ ਹੂੰ ਤੂੰ ਕਿੰਨੀ ਚੰਗੀ ਹੈ, ਤੂੰ ਕਿੰਨੀ ਪਿਆਰੀ ਹੈ, ਹੈਂ? ਜਿਵੇਂ ਸਾਨੂੰ ਦੂਜੀਆਂ ਕੁੜੀਆਂ, ਤੂੰ ਵੀ ਸਾਡੀ ਕੁੜੀਆਂ ਵਰਗੀ ਆ, ਅਸੀਂ ਤਾਂ ਕਦੇ ਫਰਕ ਕੀਤਾ ਹੀ ਨਹੀਂ। ਨਾਲ ਤੈਨੂੰ ਪਤਾ ਤੇਰੇ ਭਰਾ ਨੂੰ ਤੇਰੇ ਨਾਲ ਕਿੰਨਾ ਪਿਆਰ ਆ।
ਇਹ ਤਾਂ ਗੱਲ ਭਾਬੀ ਹੈਗੀ ਆ, ਜੇ ਵੀਰਾ ਮੈਨੂੰ ਪਿਆਰ ਕਰਦਾ ਤਾਂ ਹੀ ਉੱਥੋਂ ਜਾਲ ਚੋਂ ਮੈਨੂੰ ਕੱਢ ਕੇ ਲਿਆਇਆ ਹਨਾ, ਉਹਨੇ ਇੰਨੀ ਫਿਕਰ ਕੀਤੀ, ਉਹਨਾਂ ਨੂੰ ਜੇਲ੍ਹ 'ਚ ਕਰਵਾਇਆ ਹਨਾ, ਮੇਰਾ ਤਲਾਕ ਕਰਵਾਇਆ। ਜੇ ਪਿਆਰ ਨਾ ਕਰਦਾ ਹੁੰਦਾ ਉਹ ਮੈਨੂੰ ਕਹਿ ਦਿੰਦਾ ਜਿੱਥੇ ਰੁਲੀ ਜਾਂਦੀ ਆ ਰੁਲੀ ਜਾਣ ਦੇ। ਉਹ ਪਿਆਰ ਕਰਕੇ ਹੀ ਹੁੰਦਾ ਸਾਰਾ ਕੁਝ ਭਾਬੀ।
ਤੇਰੇ ਵੀਰ ਨੂੰ ਨਾ ਰਿਸ਼ਤੇ ਦੀ ਕਦਰ ਹੁਣੀ ਹੋਣ ਲੱਗੀ ਆ। ਪਹਿਲਾਂ ਤੇਰੇ ਵੀਰ ਨੂੰ ਕੋਈ ਰਿਸ਼ਤੇ ਦੀ ਕੋਈ ਕਦਰ ਨਹੀਂ ਸੀ, ਕੋਈ ਆਪਦੇ ਧੀਆਂ ਪੁੱਤਾਂ ਦਾ ਨਹੀਂ ਸੀ, ਕੋਈ ਮੇਰਾ ਨਹੀਂ ਸੀ, ਬਸ ਕੱਲਾ ਮਾਂ ਦਾ। ਤੈਨੂੰ ਪਤਾ ਮਾਂ ਨੇ ਕਿੰਨੀਆਂ ਗਲਤੀਆਂ ਕੀਤੀਆਂ। ਚੱਲ ਉਹ ਗੱਲਾਂ ਸਾਰੀਆਂ ਛੱਡ ਕੇ, ਪਰ ਮੈਨੂੰ ਤਾਂ ਹੁਣ ਵੀ ਐ ਹੁੰਦਾ ਚਲ ਵਾਹਿਗੁਰੂ ਨੇ ਕਿਰਪਾ ਕਰਤੀ, ਇਹਨਾਂ ਨੂੰ ਸਦਬੁੱਧੀ ਆ ਗਈ, ਰਿਸ਼ਤਿਆਂ ਦੀ ਕਦਰ ਆ ਗਈ ਹਨਾ। ਜੇ ਰਿਸ਼ਤਿਆਂ ਦੀ ਕਦਰ ਆਈ ਤਾਂ ਹੀ ਤੇਰੇ ਕੋਲ ਆਏ, ਤੈਨੂੰ ਇੱਥੇ ਲੈ ਕੇ ਆਏ, ਨਹੀਂ ਤਾਂ ਤੂੰ ਵੀ ਨਹੀਂ ਆਉਂਦੀ ਸੀ। ਜੇ ਤੂੰ ਉੱਥੇ ਨਾ ਸਾਡੇ ਸਾਡੇ ਉਦੋਂ ਉਹਦੀ ਤੁਰ ਪੈਂਦੀ, ਇੰਨਾ ਕੁਝ ਹੁੰਦਾ ਹੀ ਨਾ।
ਭਾਬੀ ਪਤਾ ਕੀ ਹੈ, ਟਾਈਮ ਨਾਲ ਪੈ ਕੇ ਸਾਰਾ ਕੁਝ ਵਧੀਆ ਹੋ ਜਾਂਦਾ। ਜੇ ਵੀਰਾ ਗਲਤ ਸੀ ਜਾਂ ਉਹਨੂੰ ਕੋਈ ਸਮਝ ਨਹੀਂ ਆ ਰਹੀ ਸੀ ਕਿਸੇ ਗੱਲ ਦੀ, ਜਾਂ ਉਹਨੂੰ ਕੋਈ ਮੋਹ ਪਿਆਰ ਨਹੀਂ ਸੀ ਕਿਸੇ ਚੀਜ਼ ਦਾ ਹਨਾ, ਤਾਂ ਉਹ ਵੀ ਇੱਕ ਰੱਬ ਦੀ ਖੇਡ ਹੁੰਦੀ ਆ ਹਨਾ, ਰੱਬ ਪਰਖਦਾ ਹੁੰਦਾ। ਚੱਲ ਜਿਵੇਂ ਵੀ ਆਈ ਅਕਲ ਟਾਈਮ ਨਾਲ ਆਈ, ਸਹੀ ਟਾਈਮ 'ਚ ਆ ਗਈ, ਉਹ ਰੱਬ ਦੀ ਦੇਣ ਆ ਸਾਰੀ।
ਬਸ ਐਂ ਹੀ ਆ, ਮੈਨੂੰ ਤਾਂ ਹੁਣ ਐਂ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਰਾ ਪਰਿਵਾਰ ਪੂਰਾ ਹੋਈ ਜਾਂਦਾ। ਮੈਨੂੰ ਬਹੁਤ ਸ਼ੌਂਕ ਹੁੰਦਾ ਸੀਗਾ, ਮੈਂ ਕਹਿੰਦੀ ਸੀ ਮੇਰੀ ਇੱਕ ਨਨਾਣ ਹੋਵੇ, ਹੈਂ। ਐ ਤਾਂ ਮੈਨੂੰ ਦਿਓਰ ਦਾ ਵੀ ਸੀਗਾ ਵੀ ਇੱਕ ਦਿਓਰ ਹੋਵੇ। ਚੱਲ ਦਿਓਰ ਦਾ ਤਾਂ ਨਹੀਂ ਰਿਸ਼ਤਾ ਪੂਰਾ ਹੋਇਆ ਮੇਰਾ ਖਾਬ, ਚੱਲ ਨਨਾਣ ਵਾਲਾ ਤਾਂ ਹੋ ਗਿਆ ਹੈ। ਤੇਰੇ ਵਿਆਹ 'ਚ ਦੇਖੀ ਲਹਿੰਗਾ ਪਾ ਕੇ ਸਭ ਤੋਂ ਅੱਗੇ ਮੈਂ ਹੀ ਹੋਊਂਗੀ।
ਇੱਕ ਤਾਂ ਤੁਸੀਂ ਨਾ ਵਿਆਹ ਦੀ ਗੱਲ ਪਹਿਲਾਂ ਹੀ ਚੱਕ ਲੈਂਦੇ ਹੋਗੇ।
ਹੁਣ ਵਿਆਹ ਤਾਂ ਕਰਨਾ, ਸੱਚ ਵਿਆਹ ਤੋਂ ਯਾਦ ਆਇਆ, ਮੈਂ ਤੇਰੇ ਨਾਲ ਇੱਕ ਐਂ ਗੱਲ ਕਰਨੀ ਸੀਗੀ। ਦੇਖ ਲਾ ਉਹ ਗੱਲਾਂ ਨੂੰ ਹੁਣ ਮਹੀਨਾ ਹੋ ਗਿਆ ਜਿਹੜੇ ਪਹਿਲਾਂ ਹੋਈਆਂ ਸੀ ਰਿਸ਼ਤੇ ਵਾਲੀਆਂ ਹਨਾ। ਤੂੰ ਕਿਹਾ ਸੀ ਵੀ ਭਾਬੀ ਵੀ ਹਜੇ ਨਹੀਂ ਮੈਂ ਰਿਸ਼ਤੇ ਲਈ ਤਿਆਰ ਹੈਗੀ। ਹੁਣ ਮੰਮੀ ਨੇ ਮੇਰੇ ਕੋਲ ਦੁਬਾਰੇ ਗੱਲ ਕੀਤੀ ਹੈ, ਕਹਿੰਦੀ ਵੀ ਰਿਸ਼ਤਾ ਕਰਨਾ ਤੇਰਾ। ਹੁਣ ਤੂੰ ਦੱਸ ਅੱਗੇ ਗੱਲ ਕੋਈ ਤੋਰੀਏ ਕਿ ਨਾ? ਓਹੋ, ਸੰਗ ਗਈ ਕੁੜੀ ਹੈ।
ਕੋਈ ਨਹੀਂ, ਜਿਵੇਂ ਵੀਰੇ ਨੂੰ ਵਧੀਆ ਲੱਗਦਾ ਫਿਰ ਉਵੇਂ ਸਹੀ।
ਬਸ ਠੀਕ ਹੈ, ਤੇਰੀ ਹਾਮੀ ਚਾਹੀਦੀ ਹੈ ਸਾਨੂੰ ਤਾਂ, ਤੇਰੀ ਖੁਸ਼ੀ ਚਾਹੀਦੀ ਹੈ। ਹੂੰ।
ਪਰ ਮੇਰੀ ਇੱਕ ਡਿਮਾਂਡ ਹੈ।
ਓ ਮੈਡਮ ਦੀਆਂ ਡਿਮਾਂਡਾਂ ਵੀ ਹੋਣ, ਦੱਸੋ ਜੀ।
ਹੁਣ ਮੈਂ ਪੜਨ ਲੱਗ ਗਈ, ਹੁਣ ਮੈਨੂੰ ਸਭ ਪਤਾ ਲੱਗਣ ਲੱਗ ਗਿਆ।
ਹਾਂ। ਅੱਛਾ।
ਮੁੰਡਾ ਮੇਰੇ ਵਰਗਾ ਹੋਵੇ।
ਅੱਛਾ, ਤੇਰੇ ਵਰਗਾ ਹੋਵੇ ਹੈ, ਗੋਲੂ ਗੋਲੂ ਜਿਹਾ ਹੈ, ਸੋਹਣਾ ਹੋਵੇ ਹੈ।
ਹਾਂ।
ਚੱਲ ਤੇਰੇ ਵਾਸਤੇ ਨਾ ਐਨ ਪੂਰਾ ਰਾਜਕੁਮਾਰ ਐ ਸੋਹਣਾ ਸੁਨੱਖਾ ਮੁੰਡਾ ਲੱਭਾਂਗੇ ਹੈ, ਜਿਹੜਾ ਆਪਣੇ ਨਾ ਮਤਲਬ ਪਿੰਡ 'ਚ ਕਿਸੇ ਦਾ ਜਵਾਈ ਆਏ ਨਾ ਹੋਵੇ, ਪਹਿਲਾ ਜਵਾਈ ਉਹ ਆਪਣਾ ਹੀ ਹੋਵੇ, ਐਡਾ ਸੋਹਣਾ, ਲੋਕ ਕਹਿਣ ਵੀ ਹਾਂ ਬਈ ਘਰ ਵਾਲਾ ਤਾਂ ਚਿੜੀ ਦਾ ਹੈ ਸਾਡੀ ਦਾ।
ਹਾਂ।
ਹੈਂ?
ਠੀਕ ਹੈ।
ਹਾਂ।
ਹੁਣ ਮੈਨੂੰ ਐਂ ਦੱਸ, ਸਵੇਰੇ ਵੀ ਤੂੰ ਇਹ ਪਰੌਂਠੇ ਬਣਾ ਕੇ ਮੈਂ ਪੈਕ ਕਰਕੇ ਨਾ ਉੱਥੇ ਬੰਨ ਕੇ ਰੱਖੇ, ਤੂੰ ਉਵੇਂ ਹੀ ਛੱਡ ਗਈ।
ਚੱਲ ਠੀਕ ਆ, ਆ ਜਾ, ਨਾਲੇ ਤੂੰ ਰੋਟੀ ਖਾ ਲਈ, ਨਾਲੇ ਮੈਂ ਖਾ ਲਈ।
ਚੱਲ ਠੀਕ ਹੈ, ਆ ਜਾ।
ਠੀਕ।